ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ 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 ਭਗਵਾਨ ਦੀ ਜੈ। ਸਾਹਿਬ ਜੀ, ਦਇਆ ਬਖਸ਼ੋ। ਬੁੱਧੀਹੀਨਾਂ ਤੇ ਤਰਸ ਕਰੀਂ ਮੇਰੇ ਪ੍ਰਭੂ, ਦਇਆ ਬਖਸ਼ੀਂ। ਤੁਸਾਂ ਖੇਲ ਵੇਖਣਾ ਕਲਯੁਗ ਅੰਤਮ ਹੋਣਾ ਕਦ। ਤੁਸਾਂ ਖੇਲ ਵੇਖਣਾ ਕਲਯੁਗ ਅੰਤਮ ਹੋਣਾ ਕਦ। ਕਦੀਮ ਦਾ ਲੇਖਾ ਕੌਣ ਮੁਕਾਈਆ। ਸੱਚ ਪੁੱਛੋ ਅੱਠਵੇਂ ਸਾਲ ਨੂੰ ਸਾਰੀ ਸ੍ਰਿਸ਼ਟੀ ਦੀ ਇੱਕੋ ਕਰ ਦੇਣੀ ਅੱਧ। ਜਾਦਵ ਦਾ ਲੇਖਾ ਕੌਰਵ ਪਾਂਡਵ ਨਾਲ ਕ੍ਰਿਸ਼ਨ ਗਿਆ ਸਮਝਾਈਆ। ਇੱਕੋ ਵਾਰ ਸ਼ਬਦ ਦੀ ਧਾਰ ਜਾਣੀ ਵਗ। ਜਗਤ ਕੂੜ ਦੇ ਵਹਿਣਾਂ ਦੇ ਰੁੜਾਈਆ। ਜਦੋਂ ਪੁਰਖ ਅਕਾਲ ਕਿਰਪਾ ਕਰੇ ਫਿਰ ਰਹੇ ਨਾ ਕੋਈ ਜੀਵ ਅਲਪਗ। ਸਰਬੱਗ ਦੇਵੇ ਮਾਨ ਵਡਿਆਈਆ। ਅੰਦਰ ਬਨ ਕੇ ਨਾਮ ਦਾ ਧਾਗ, ਸਾਚੀ ਡੋਰੀ ਨਾਲ ਬੰਧਾਈਆ। ਜਦੋਂ ਯਾਦ ਕਰੋਗੇ ਦਰਸ਼ਨ ਮਿਲੇਗਾ ਉੱਪਰ ਸ਼ਾਹ ਰਗ। ਨਵਾਂ ਦਵਾਰਿਆਂ ਡੇਰਾ ਢਾਹੀਆ। ਜੋਤ ਰੂਪ ਹੋ ਕੇ ਜੋਤ ਜਾਵੇ ਜਗ। ਅੰਧ ਅੰਧੇਰਾ ਅੰਦਰੋਂ ਦੇ ਮਿਟਾਈਆ। ਅੰਮ੍ਰਿਤ ਨਾਮ ਦੀ ਦੇ ਦੇ ਮੱਧ। ਰਸ ਰਸਨਾ ਤੂੰ ਬਾਹਰ ਚਖਾਈਆ। ਸੱਚ ਦਵਾਰ ਵਖਾ ਕੇ ਹੱਦ। ਘਰ ਘਰ ਵਿੱਚ ਖੁਸ਼ੀ ਬਣਾਈਆ। ਤੁਹਾਨੂੰ ਨਹੀਂ ਪਤਾ ਤੁਹਾਡੇ ਸਤਿਗੁਰੂ ਨੇ ਕਿਹੜਾ ਬਣਾਉਣਾ ਸਬੱਬ।
ਰਾਤੀ ਸੁੱਤਿਆਂ ਸੁੱਤਿਆਂ ਅੰਦਰੋਂ ਕਰੇ ਸਫਾਈਆ। ਇਹ ਵੇਲਾ ਆਉਣ ਵਾਲਾ ਝੱਬ ਝਬਕਰੇ ਵਾਲੇ ਕ੍ਰਿਸ਼ਨ ਦੇ ਯਾਰ, ਪਿਛਲੀ ਦੇਣ ਗਵਾਹੀਆ। ਜੋਤੀ ਜੋਤ ਸਰੂਪ ਹਰਿ, ਆਪ ਆਪਣੀ ਕਿਰਪਾ ਕਰ। ਦੇਵਨਹਾਰਾ ਸਾਚਾ ਵਾਰ, ਸੱਚ ਦਾ ਮੇਲਾ ਆਪ ਮਲਾਈਆ। ਸੱਚ ਸਿੰਘਾਸਨ ਕਹੇ ਮੈਂ ਜਾਵਾਂ ਤਾਲੀਆਂ, ਮੈਂ ਵਜਾਵਾਂ ਤਾਲੀਆਂ, ਖੁਸ਼ੀਆਂ ਢੋਲੇ ਗਾਈਆਂ। ਮੈਂ ਜੁਗ ਚੌਕੜੀਆਂ ਵੇਖੀਆਂ ਬਾਹਲੀਆਂ, ਲੋਕ ਮਾਤ ਭੱਜੀਆਂ ਵਾਹੋ ਦਾਹੀਆਂ। ਮੈਂ ਜਗਤ ਜਹਾਨ ਦੀਆਂ ਰੂਹਾਂ ਵੇਖੀਆਂ ਕਾਲੀਆਂ, ਜੋ ਕਲਮੇ ਗਈਆਂ ਭੁਲਾਈਆ। ਮੈਂ ਫਲ ਵੇਖੇ ਤਨ ਵਜੂਦਾਂ ਡਾਲੀਆਂ। ਵਾਹ ਵਾਹ। ਪੰਜਾਂ ਤੱਤਾਂ ਧਿਆਨ ਲਗਾਈਆ। ਮੈਂ ਕਾਇਆ ਮਟਕੀਆਂ ਵੇਖੀਆਂ ਖਾਲੀਆਂ, ਤਨ ਵਜੂਦਾਂ ਫੋਲ ਫੁਲਾਈਆ। ਮੈਂ ਜੁਗ ਜੁਗ ਦੁੱਖਾਂ ਵਾਲੀਆਂ ਝੱਲੀਆਂ ਝਾਲੀਆਂ, ਆਪਣਾ ਆਪ ਹੇਠਾਂ ਡਾਹੀਆ। ਪਰ ਯਾਦ ਰੱਖਿਓ, ਜਿਸ ਵੇਲੇ ਗੋਰਖ ਨੇ ਕੰਨਾਂ ਵਿੱਚ ਮੁੰਦਰਾਂ ਪਾਈਆਂ ਵਾਲੀਆਂ, ਆਪਣਾ ਧਿਆਨ ਲਗਾਈਆ। ਮੇਰਿਆਂ ਨਾਥਾਂ ਦਿਆਂ ਨਾਥ, ਮੇਰਿਆ ਨਾਥਾਂ ਦਿਆ ਨਾਥਾ, ਤੇਰੀਆਂ ਉਡੀਕਾਂ ਸਭ ਨੂੰ ਬਾਹਲੀਆਂ। ਜਿਸ ਕਾਲੇ ਲੇਖੇ ਦੇਨੇ ਮਕਾਈਆ। ਜੋਤੀ ਜੋਤ ਸਰੂਪ ਹਰਿ, ਆਪ ਆਪਣੀ ਕਿਰਪਾ ਕਰ। ਦੇਵਨਹਾਰਾ ਧੁਰ ਦਾ ਵਾਰ, ਧੁਰ ਮਾਲਕ ਇੱਕ ਅਖਵਾਈਆ। ਸਿੰਘਾਸਨ ਕਹੇ ਸਤਿਗੁਰੂ।